ਹਾਂਜੀ, ਤਾਂ ਕੀ ਹਾਲ ਚਾਲ ਆ? ਆਪ ਸ਼ੁਰੂ ਕਰਤੀ ਅੱਜ ਦੀ ਵੀਡੀਓ ਤੇ ਅੱਜ ਦੀ ਵੀਡੀਓ ਸ਼ੁਰੂ ਹੋਈ ਹੈ ਮੀਂਹ ਦੇ ਨਾਲ। ਆ ਵੇਖ ਸਕਦੇ ਤੁਸੀਂ ਬੱਦਲਾਂ ਵਿੱਚ, ਲਓ ਜੀ, ਸੂਰਜ ਦੇਵਤਾ ਢਕਿਆ ਗਿਆ ਵਾ ਤੇ ਬੱਦਲਵਾਈ ਸ਼ੁਰੂ ਹੋ ਚੁੱਕੀ ਆ। ਆ ਬੱਦਲਵਾਈ ਕਹਿੰਦਾ ਵਾ ਮੀਂਹ ਪੈਣਾ ਸ਼ੁਰੂ ਹੋ ਚੁੱਕਿਆ ਵਾ, ਕਿਣਮਣ ਕਿਣਮਣ ਹੋਈ ਜਾਂਦੀ ਆ। ਖੇਤ ਆਇਆ ਸੀਗਾ, ਮੈਂ ਕਿਹਾ ਚੱਲ ਦੁੱਧ ਪਾ ਕੇ, ਤਾਂ ਮੈਂ ਛੇਤੀ ਘਰੇ ਆ ਗਿਆ ਸੀ, ਅੱਗੇ ਆਉਂਦਾ ਨਹੀਂ। ਉਧਰੋਂ ਬਾਬਾ ਜੀ ਪਾਠ ਕਰੀ ਜਾਂਦੇ ਆ ਤੇ ਮਾਹੌਲ ਪੂਰਾ ਖੇਤਾਂ ਦਾ ਵਧੀਆ ਬਣਿਆ ਪਿਆ ਵਾ। ਮੈਂ ਕਹਿੰਦਾ ਕੋਈ ਮੁੱਲ ਹੀ ਨਹੀਂ ਹੈਗਾ ਜਿਹੜਾ ਬਣਿਆ ਪਿਆ ਵੀ, ਪਰ ਮੀਂਹ ਤਾਂ ਨਾ ਹੀ ਪਾਵੇ ਰੱਬ, ਆਲੂ ਵਾਲਿਆਂ ਦਾ ਬਹੁਤ ਔਖਾ ਵਾ, ਆਲੂ ਪੱਟੀ ਜਾਂਦੇ ਜਿਹੜੇ ਬਾਈ ਹੋਣੀ। ਤੇ ਇਹ ਗੱਲਬਾਤ ਆ, ਬਾਅਦ ਚ ਵੇਖਦੇ ਆ ਕਿੱਥੇ ਕਿੰਨਾ ਕੁ ਮੀਂਹ ਪਿਆ, ਪੁੱਛਦੇ ਸਾਰਿਆਂ ਨੂੰ, ਤੁਸੀਂ ਵੀ ਕਮੈਂਟ ਕਰਕੇ ਦੱਸਿਓ ਕਿੰਨਾ ਕੁ ਮੀਂਹ ਪਿਆ ਵਾ, ਕਿੱਥੇ ਕਿੱਥੇ ਨਹੀਂ ਪਿਆ, ਠੀਕ ਆ। ਤਾਂ ਫਿਰ ਆਪਾਂ ਵੇਹਣੇ ਅੱਗੇ ਬਣਾਉਂਦੇ ਆ ਕਿ ਦਿਨਚਰਿਆ ਆਪਣੀ ਸ਼ੁਰੂ ਹੋ ਚੁੱਕੀ ਆ, ਵੀ ਕਿਵੇਂ ਕਿਵੇਂ ਦਿਨ ਅੱਗੇ ਵਧੂਗਾ ਉਵੇਂ ਉਵੇਂ ਆਪਾਂ ਵੀਡੀਓ ਬਣਾਉਂਦੇ ਰਹਾਂਗੇ, ਠੀਕ ਆ ਜੀ। ਤੇ ਹੁਣ ਆਪਾਂ ਚੱਲੇ ਆ ਪ੍ਰਭ ਨੂੰ ਲੈਣ ਬੁੱਟਰ, ਉਹ ਕਹਿੰਦੀ ਮੈਂ ਆਉਣੀ ਆ ਬੱਸ ਤੇ, ਤੇ ਊਂ ਟਾਈਮ ਬਾਹਲਾ ਲੱਗ ਜਾਂਦਾ ਵਾ ਤੇ ਇੱਧਰ ਤੇ ਛੇਤੀ ਵੀ ਆ ਜਾਣਾ ਵਾ ਉਹਨੇ। ਬਾਕੀ ਮੀਂਹ ਕਣੀ ਦਾ ਵੀ ਹੋ ਸਕਦਾ ਹਨਾ, ਬੱਦਲਵਾਈ ਆ, ਪ੍ਰਾਈਵੇਟ ਬੱਸ ਤੇ ਆਉਣਾ ਵਾ, ਖੜਨਾ ਪੈਣਾ ਵਾ, ਉਦੋਂ ਨੂੰ ਮੀਂਹ ਲੈ ਪਈ ਉੱਥੇ, ਤਾਂ ਕਰਕੇ ਆਪਾਂ ਚੱਲੇ ਆ ਬੁੱਟਰ। ਤੇ ਆਪਾਂ ਉੱਦਾਂ ਵੀ ਪਰਨਾ ਟਾਈਪ ਜਿਹਾ ਬੰਨ੍ਹ ਲਿਆ, ਮਫਲਰ ਬੰਨ੍ਹ ਲਿਆ, ਪੱਗ ਵਾਂਗੂ, ਪਰਨੇ ਵਾਂਗੂ, ਕਾਫੀ ਵੱਡਾ ਵਾ, ਚੱਲ ਬੰਨ੍ਹਿਆ ਜਾਂਦਾ ਇਹ। ਕਿਵੇਂ ਲੱਗਦਾ, ਪਰਨਾ ਬੰਨ੍ਹ ਸਕਦੇ ਆ ਕਿ ਨਹੀਂ ਬੰਨ੍ਹ ਸਕਦੇ? ਕਿ ਉੱਦਾਂ ਤਾਂ ਪੱਗ ਬੰਨ੍ਹਦਾ ਰਿਹਾ ਮੈਂ, ਬਾਕੀ ਹੁਣ ਪਤਾ ਨਹੀਂ। ਅੰਬੂ ਹੋਣੀ ਬੋਕਰ ਮਾਰੀ ਜਾਂਦੇ ਆ ਦੁਕਾਨ ਦੇ ਮੂਹਰੇ, ਸਬਜ਼ੀ ਦੀ ਦੁਕਾਨ ਖੋਲ੍ਹੀ ਆ। ਕਿਸੇ ਵੀਰ ਭਾਈ ਨੂੰ ਚਾਹੀਦੀ ਹੋਵੇ ਸਬਜ਼ੀ ਭਾਜੀ ਵਿਆਹ ਵਾਸਤੇ ਵੀ ਤੁਹਾਨੂੰ ਨੰਬਰ ਦੇ ਦਾਂਗੇ, ਤੁਸੀਂ ਲੈ ਸਕਦੇ ਇਹਨਾਂ ਦਾ ਨੰਬਰ, ਤੁਹਾਨੂੰ ਮੈਂ ਦੇ ਦੂੰਗਾ ਇਹਨਾਂ ਦਾ। ਸਬਜ਼ੀ ਸੁਬਜ਼ੀ ਵਾਸਤੇ ਕਿਤੇ ਵੀ ਲੋੜ ਆ ਕੋਈ ਵੀ ਵਿਆਹ ਸ਼ਾਦੀ ਵਾਸਤੇ ਸਬਜ਼ੀ, ਤੇ ਤੁਸੀਂ ਇਹਨਾਂ ਤੋਂ ਲੈ ਸਕਦੇ ਆ, ਕੰਟੈਕਟ ਕੀ ਕਹਿੰਦੇ, ਕੰਟੈਕਟ ਕਰ ਸਕਦੇ ਆ। ਮੇਰਾ ਹੱਥ ਇੱਧਰਲਾ ਵਾ, ਲੋਕੀ ਦੂਜੇ ਹੱਥ ਨਾਲ ਵੀਡੀਓ ਬਣਾਉਂਦੇ ਹੁੰਦੇ ਆ, ਤਾਂ ਕਰਕੇ ਮੈਨੂੰ ਓਪਰਾ ਓਪਰਾ ਲੱਗਦਾ। ਤਾਂ ਚਲੋ ਅੱਗੇ ਗੱਲਾਂ ਬਾਤਾਂ ਕਰਦੇ ਜਾਂਦੇ ਆ। ਮੋੜ ਛੋੜ ਸਾਰੇ ਲੰਘ ਗਏ ਆਪਾਂ ਪਹਿਲਾਂ, ਠੀਕ ਆ। ਸਿੱਧੀ ਸੜਕ ਆ ਬੁੱਟਰ ਨੂੰ, ਕੋਈ ਮੈਂ ਕਹਿੰਦਾ ਮੋੜ ਨਹੀਂ ਆਉਣਾ, ਸਿੱਧੇ ਜਾਣਾ ਬਸ, ਮਾੜਾ ਜਿਹਾ ਟੇਢਾ ਹੋਣਾ ਵਾ, ਕਿਉਂਕਿ ਬੁੱਟਰ ਊਂ ਤਾਂ ਸਿੱਧਾ ਹੀ ਆਪਣੇ ਪਿੰਡਾਂ ਨੂੰ, ਸਿੱਧਾ ਨੱਕ ਦੀ ਸੇਧ ਤੇ ਹੀ ਆ, ਠੀਕ ਆ। ਤੇ ਚੱਲਦੇ ਆ ਆਪਾਂ 3-4 ਕਿਲੋਮੀਟਰ ਜਿਹੜਾ ਹੈਗਾ, 3 ਕੁ ਕਿਲੋਮੀਟਰ ਆਪਾਂ ਉਹ ਗਏ ਤੇ ਆਪਾਂ ਉਹ ਗਏ, ਠੀਕ ਆ। ਕੀ ਆਪਾਂ ਗੱਲ ਕਰਦੇ ਆ, ਜਿਵੇਂ ਅੱਜ ਕੱਲ੍ਹ ਪੋਡਕਾਸਟ ਚੱਲ ਰਹੇ ਆ, ਪੋਡਕਾਸਟ ਤੇ ਪੋਡਕਾਸਟ ਠਾਹ ਪੋਡਕਾਸਟ ਵੱਜ ਰਿਹਾ ਹਨਾ।
ਤੇ ਹੁਣ ਮੁੱਦਾ ਬਾਹਲਾ ਭਖਿਆ ਹੋਇਆ 35 lakh ਵਾਲੀ ਗੱਲ ਦਾ। ਅੱਗੇ ਕੁੜੀ 35 lakh ਖਾ ਗਈ ਮੁੰਡੇ ਦਾ, ਬਿੱਲੀਆਂ ਅੱਖਾਂ ਵਾਲੀ। ਬਿੱਲੀਆਂ ਅੱਖਾਂ ਵਾਲੀਆਂ ਕੁੜੀਆਂ ਤੋਂ ਬਚ ਕੇ ਰਹੋ, ਇਹ ਚੱਲ ਰਿਹਾ ਵਾ। ਮਾੜੀ ਮੋਟੀ ਸੰਗ ਮੰਨਿਆ ਕਰੋ। ਕਹਿਣ ਲੱਗੇ ਚੱਲ 35 lakh ਖਾ ਗਈ ਹੋਊਗੀ, ਬਿੱਲੀਆਂ ਅੱਖਾਂ ਵਾਲੀਆਂ ਸਾਰੀਆਂ ਹੀ ਮਾੜੀਆਂ ਹੋ ਗਈਆਂ। ਫਿਰ ਤਾਂ ਜਿਹੜੇ ਕਹਿੰਦੇ ਆ ਵੀ ਮਾੜੀ ਹੋ ਗਈ, ਮਾੜੀ ਹੋ ਗਈ, 35 lakh ਖਾ ਗਈ, ਬਿੱਲੀਆਂ ਅੱਖਾਂ ਵਾਲੀ ਕੁੜੀ ਤੋਂ ਬਚੋ। ਜਿਹੜੇ ਆ ਕਹਿ ਰਹੇ ਆ, ਇਹਨਾਂ ਨੂੰ ਪੁੱਛੋ ਵੀ ਤੁਹਾਡੀ ਕੋਈ ਰਿਸ਼ਤੇਦਾਰੀ 'ਚ, ਤੁਹਾਡੇ ਕੋਈ ਆਂਢ ਗੁਆਂਢ, ਰਿਸ਼ਤੇਦਾਰੀ, ਕੋਈ ਸਗਾ ਸੰਬੰਧੀ ਕਿਸੇ ਦੀ ਤਾਂ ਹੋਊਗੀ ਯਾਰ ਬਿੱਲੀਆਂ ਅੱਖਾਂ ਵਾਲੀ ਕੁੜੀ। ਮਾੜੀਆਂ ਜਿਹੀਆਂ ਥੋੜ੍ਹੀਆਂ ਜਿਹੀਆਂ ਤਾਂ ਹੋਣਗੀਆਂ ਬਿੱਲੀਆਂ। ਸੋ ਅਕਲ ਨੂੰ ਹੱਥ ਮਾਰਿਆ ਕਰੋ। ਜੇ ਆਪਾਂ ਕੋਈ ਕਹੀਏ ਨਾ ਵੀ ਇੱਕ ਬੰਦਾ ਮਾੜਾ ਹੁੰਦਾ ਤਾਂ ਸਾਰਿਆਂ ਨੂੰ ਨਾ ਬਣਾ ਦਿਆ ਕਰੋ, ਠੀਕ ਆ ਨਾ? ਜੇ ਉਹਦੀਆਂ ਅੱਖਾਂ ਬਿੱਲੀਆਂ ਵਾ ਤਾਂ ਇਹਦਾ ਮਤਲਬ ਉਹ ਠੱਗੀ ਵੀ ਮਾਰਦੀ ਫਿਰਦੀ ਆ। ਬਾਕੀ ਹੁਣ ਜਿਹਦੀਆਂ ਜਿਹਦੀਆਂ ਬਿੱਲੀਆਂ ਅੱਖਾਂ ਭਾਈ, ਉਹ ਤੋਂ ਬਚ ਕੇ ਰਹੋ। ਕੀ ਬਿੱਲੀਆਂ ਅੱਖਾਂ ਵਾਲੀ ਕੁੜੀ ਨਾਲ ਕੋਈ ਵਿਆਹ ਨਹੀਂ ਕਰਾਊਗਾ? ਕੀ ਬਿੱਲੀਆਂ ਅੱਖਾਂ ਵਾਲੀ ਕੁੜੀ ਕਿਸੇ ਦੀ ਭੈਣ ਨਹੀਂ ਹੋ ਸਕਦੀ? ਇਹ ਮੁੱਦਾ ਤਾਂ ਬਿੱਲੀਆਂ ਅੱਖਾਂ ਵਾਲੀ ਦਾ ਹੀ ਆ। ਇਹ 35 lakh ਖਾਧਾ ਵਾ ਕੁੜੀ ਨੇ, ਕਿ ਚਲੋ ਪਤਾ ਨਹੀਂ ਖਾਧਾ, ਉਹਨਾਂ ਦੀ ਆਪਸੀ ਗੱਲਬਾਤ ਆ ਨਾ, ਆਪਾਂ ਨੂੰ ਨਹੀਂ ਇਹਦੇ ਬਾਰੇ ਪਤਾ ਕੋਈ। ਆਪਾਂ ਤਾਂ ਜਿਹੜਾ ਟੌਪਿਕ, ਆਪਾਂ ਉਹਦੇ ਚੋਂ ਟੌਪਿਕ, ਜਿਹੜਾ ਨਵਾਂ ਟੌਪਿਕ ਨਿਕਲਿਆ, ਉਹ 'ਤੇ ਗੱਲ ਕਰ ਰਹੇ ਹਾਂ। ਠੀਕ ਆ, ਲਓ ਜੀ, ਬਾਕੀ ਦਿਖਾਦਾ ਮੈਂ, ਕਣੀਆਂ ਵੀ ਆ ਗਈਆਂ, ਪਰ ਆਹ ਖਣੀ ਭਿੱਜ ਹੀ ਨਾ ਜਾਵੇ, ਆਪਾਂ ਗੱਲਾਂ ਬਾਤਾਂ ਕਰਦੇ ਰਹਿ ਜਾਈਏ। ਬਾਕੀ ਗੱਲ ਜਿਹੜੀ ਹੁੰਦੀ ਹੈ ਨਾ, ਉਹ ਗੱਲ ਦਾ ਜਿਹੜਾ ਮੁੱਦਾ ਹੁੰਦਾ, ਉਹ ਮੁੱਦੇ ਤੇ ਰਿਹਾ ਕਰੋ ਯਾਰ, ਬੰਦੇ ਤੇ ਨਾ ਜਾਇਆ ਕਰੋ। ਠੀਕ ਆ। ਹੁਣ ਬਿੱਲੀਆਂ ਅੱਖਾਂ ਵਾਲੀ ਤੁਹਾਨੂੰ ਦੱਸੀ ਜਾਂਦਾ, ਜਿਵੇਂ ਕੋਈ ਵਿਆਹ ਨਾ ਕਰਾਊਗਾ, ਕਿਸੇ ਦੀ ਭੈਣ ਹੋਊਗੀ, ਕਿਸੇ ਦੀ ਕੋਈ ਨੂੰਹ ਹੋਊਗੀ, ਉਹ ਤਾਂ ਫਿਰ ਸ਼ੱਕ ਹੀ ਕਰੀ ਜਾਣ ਵੀ ਇਹਦੀਆਂ ਅੱਖਾਂ ਬਿੱਲੀਆਂ ਭਾਈ, ਇਹਦੇ ਨਾਲ ਵੀ ਇਹਦੇ ਤੋਂ ਬਚ ਕੇ ਰਹੋ, ਹਨਾ। ਸੋ ਸਾਰੇ ਲੋਕ ਇੱਕੋ ਜਿਹੇ ਨਹੀਂ ਹੁੰਦੇ ਤੇ ਸਾਰੇ ਲੋਕ ਚੰਗੇ ਵੀ ਨਹੀਂ ਹੁੰਦੇ ਗੇ। ਗੱਲ ਇਹ ਮੁੱਕਦੀ ਆ ਵੀ ਕਿਹਨੇ ਕਿਹਦੇ ਨਾਲ ਠੱਗੀ ਮਾਰੀ ਆ ਕਿ ਨਹੀਂ ਮਾਰੀ, ਉਹ ਗੱਲ ਤੇ ਬਹਿਸੋ ਆਪਾਂ ਕਹਿੰਦੇ ਆ। ਤੁਹਾਡੀ ਬਹਿਸ ਬਣਦੀ ਆ, ਬਹਿਸਣਾ ਚਾਹੀਦਾ ਵਾ। ਆਪਣੇ ਲੋਕ ਨਾ ਗੱਲ ਨੂੰ ਹੋਰ ਹੀ ਪਾਸੇ ਲੈ ਤੁਰਦੇ ਆ, ਜਿਹਦਾ ਕੋਈ ਲੱਲਾ ਕੱਖਾ ਹੀ ਨਹੀਂ ਹੁੰਦਾ ਗਾ, ਉਹ ਗੱਲ ਨੂੰ ਉਹ ਗੱਲ ਨਾਲ ਜੋੜਨਗੇ ਲਿਜਾ ਕੇ। ਗੱਲ ਕੀ ਆ, ਗੱਲ ਕੀ ਬਣਾਤੀ। ਉਹ ਆਪਸੀ ਉਹਨਾਂ ਦਾ, ਉਹਨਾਂ ਨੇ ਉਹ 'ਤੇ ਪਰਚੇ ਕੀਤੇ ਆ। ਉਹ 21-22 ਦੀ ਗੱਲ ਦੱਸਦਾ ਵਾ, ਐਕਸੀਡੈਂਟ ਵੀ ਹੋ ਗਿਆ, ਵੀਲ ਚੇਅਰ ਤੇ ਵੀ ਆ ਮੁੰਡਾ, ਨਾਲ ਦੇ ਮੁੰਡੇ ਦੀ ਡੈਥ ਵੀ ਹੋ ਗਈ।
ਆਪਦਾ ਥਾਣੇ ਕਚਹਿਰੀ ਜਾਓ, ਪੋਡਕਾਸਟ ਕਿਹੜਾ, ਪੋਡਕਾਸਟ ਕਰਕੇ ਕਿਹੜਾ ਉਹਨੂੰ ਸਜ਼ਾ ਦਵਾ ਦੋਗੇ? ਠੀਕ ਆ, ਗੱਲ ਗੱਲ ਤੇ ਪੋਡਕਾਸਟ ਕਰਨੀ ਹੈ ਜੀ, ਆਹ ਲੜ ਪਏ ਪੋਡਕਾਸਟ ਕਰਨੀ ਆ ਜੀ, ਮੈਂ ਉਹਦੇ ਕੋਲੇ ਚੱਲਿਆ ਜੀ, ਮੇਰੇ ਨਾਲ ਧੱਕਾ ਹੋ ਗਿਆ, ਪੋਡਕਾਸਟ ਕਰਨ ਚੱਲੇ ਆ ਜੀ। ਥਾਣੇ ਬੰਦ ਕਰ ਦੇਗੇ, ਫਿਰ ਪੋਡਕਾਸਟ ਕਰ ਲਿਆ ਕਰੋ। ਜੇ ਤੁਹਾਡਾ ਸਰਦਾ ਵਾ ਤਾਂ ਉਹ ਤੇ ਦੱਸਤੀ ਗੱਲਬਾਤ, ਉਹਨੇ ਉਹਨੂੰ ਦੱਸਤੀ, ਦੂਜਿਆਂ ਨੇ ਉਹਨੂੰ ਦੱਸ, ਦੂਜੇ ਆ ਗਏ ਪੋਡਕਾਸਟ ਕਰਕੇ, ਫਿਰ ਦੂਜੀ ਧਿਰ ਆ ਗਈ ਪੋਡਕਾਸਟ ਕਰਕੇ, ਲੋਕੀ ਫੈਸਲਾ ਕਰ ਲਿਆ ਕਰਨਗੇ ਕਮੈਂਟਾਂ 'ਚ ਹੀ, ਆਪੇ ਸਜ਼ਾ ਦੇ ਦਿਆ ਕਰੋ। ਜਿਹੜੀ ਗੱਲ ਪੁਲਿਸ ਦੀ ਹੁੰਦੀ ਆ ਨਾ, ਪੁਲਿਸ ਮਾਮਲਾ ਵੇਖੇ, ਉਹ ਪੁਲਿਸ ਵਾਲੇ ਕਰ ਸਕਦੇ ਆ, ਇਹ ਆਪਾਂ ਇੱਦਾਂ ਨਹੀਂ ਕਰ ਸਕਦੇ, ਕਿਸੇ ਤੇ ਬਲੇਮ ਨਹੀਂ ਲਾਈਦੇ ਹੁੰਦੇ ਐਵੇਂ। ਬਹਿ ਕੇ ਕੈਮਰੇ ਲੈ ਕੇ ਬਹਿ ਜਾਂਦੇ ਆਪਾਂ, ਇੱਦਾਂ ਗਲਤ ਗੱਲਾਂ। ਬਾਕੀ ਗੱਲਾਂ ਗੱਲਾਂ 'ਚ ਇੰਨੀ ਗੱਲ ਹੀ ਕਰਨੀ ਸੀ ਆਪਾਂ ਤਾਂ, ਹੋਰ ਕਰਨੀ ਵੀ ਨਹੀਂ। ਤੇ ਆਪਾਂ ਕਣੀਆਂ ਜਿਹੀਆਂ ਰਾਹ 'ਚ ਪੈਂਦੀਆਂ ਵੀ ਆਈਆਂ, ਬੱਦਲ ਜਿਹਾ ਵੀ ਹੈਗਾ, ਸੂਰਜ ਜਿਹਾ ਵੀ ਨਿਕਲਣ ਨੂੰ ਫਿਰਦਾ ਵਾ, ਸਾਰਾ ਕੁਛ ਹੀ ਰਲਿਆ ਮਿਲਿਆ ਫਿਰਦਾ ਇੱਥੇ। ਤੇ ਪਹੁੰਚ ਗਏ ਆ ਭਾਈ ਆਪਾਂ ਜਿੱਥੇ ਪਹੁੰਚਣਾ ਸੀਗਾ, ਤੇ ਹਜੇ ਉਹ ਨਹੀਂ ਪਹੁੰਚੇ। ਇਹ ਸੜਕ ਵੀ ਬਹੁਤ ਵਗਦੀ ਆ ਤੇ ਪੂਰੇ ਧਿਆਨ ਨਾਲ ਜਾਣਾ ਪੈਂਦਾ ਪਰੇ ਉਰੇ। ਇੱਥੇ ਕੋਈ ਬੱਤੀ ਬੁੱਤੀ ਵੀ ਨਹੀਂ ਜਗਦੀ ਹੁੰਦੀ ਰਾਤ ਨੂੰ, ਕੋਈ ਰੈੱਡ ਸਿਗਨਲ ਦੇ ਦੇਵੇ, ਚੱਲ ਜਿਵੇਂ ਜਗਦੀ ਬੁਝਦੀ ਜਿਹੀ ਨਹੀਂ ਹੁੰਦੀ ਹੈਗੀ, ਉਹ ਤੋਂ ਅੰਦਾਜ਼ਾ ਜਿਹਾ ਹੋ ਜੇ ਵੀ ਕੋਈ ਆ ਰਿਹਾ ਵਾ, ਆਪਾਂ ਗੱਡੀ ਮੋੜ ਰਹੇ ਆ। ਸੜਕ ਤੇ ਕਣੀਆਂ ਜਿਹੀਆਂ ਡਿੱਗੀਆਂ ਤੋਂ ਪਤਾ ਲੱਗਦਾ ਨਾ ਤੁਹਾਨੂੰ ਵੀ ਆਹ ਹੋਣੀ ਕਣਮਿਣ ਜਿਹੀ ਹੋਈ ਆ। ਪਹਿਲਾਂ ਜਿਹੜੀ ਹੋਈ ਆ ਵੀ ਉਹ ਹੋ ਕੇ ਹਟ ਗਈ, ਇਹ ਹੁਣ ਦੁਬਾਰਾ ਹੋਈ ਆ ਕਣਮਿਣ ਜਿਹੀ। ਆਵੇ ਗੱਡੀਆਂ ਜਦੋਂ ਮੁੜਦੀਆਂ ਧੱਕੇ ਜਿਹੇ ਨਾਲ ਤਾਂ ਕਹਿ ਨਹੀਂ ਸਕਦੇ, ਯਾਨੀ ਕਿ ਧਿਆਨ ਨਾਲ। ਉਹ ਵੀ ਹੁਣ ਖੜ੍ਹੇ ਆ ਜਿਵੇਂ ਇੱਧਰ ਗੱਡੀ ਆਉਂਦੀ ਹੋਣੀ ਆ ਕੋਈ ਨਾ ਕੋਈ, ਧਿਆਨ ਨਾਲ ਮੋੜਨੀ ਮਾੜਨੀ ਪੈਂਦੀ ਆ ਗੱਡੀ, ਔਖਾ ਬਹੁਤ ਆ। ਸੜਕ ਵਗਦੀ ਬਾਹਲੀ ਸੜਕ ਇਹ, ਕੀ ਕਰੂ ਬੰਦਾ। ਵੇਖ ਲਓ ਬੰਦੇ ਵਿਚਾਰੇ ਹੁਣ ਮੁੜਿਆ ਵੇ, ਉਹ ਖੜ੍ਹਾ ਵਾ ਹਜੇ, ਵੇਂਹਦਾ ਹੋਊਗਾ ਵੀ ਕੁਛ ਆ ਰਿਹਾ ਵਾ ਕਿ ਕੁਛ ਜਾ ਰਿਹਾ ਵਾ। ਇਹ ਆ ਗੱਲਬਾਤ। ਲਓ ਗੱਡੀ ਘਰੇ ਨਹੀਂ ਵੜਦੀ ਕਿ ਭਾਬੀ ਵੇਖੀ ਜਾਂਦੀ ਨਿਕਲ ਕੇ ਤੇ ਪ੍ਰਭ ਨੂੰ ਲੈ ਜਾਂਦਾ ਤੇ ਆਪਾਂ ਪਹੁੰਚ ਗਏ ਘਰੇ। ਲੈ ਪ੍ਰਭ ਵੀ ਉਤਰਦੀ ਆ, ਬਾਰ ਵੀ ਖੁੱਲ ਗਿਆ।
ਇੱਥੇ ਮੌਸਮ ਇਦਾਂ ਦਾ ਸੀ।
ਮੌਸਮ ਇਦਾਂ ਦਾ ਸੀਗਾ, ਰਾਹ 'ਚ ਕਣੀਆਂ ਵੀ ਆਈਆਂ, ਸੂਰਜ ਨੇ ਵੀ ਦਰਸ਼ਨ ਦੇ ਤੇ ਦਾਤੇ ਨੇ। ਸੂਰਜ ਦਾਤਾ ਕਾਹਤੋਂ ਨਹੀਂ ਕਹਿੰਦੇ, ਦੇਵਤਾ ਹੀ ਕਾਹਤੋਂ ਕਹਿੰਦੇ ਆ। ਤੇ ਹੁਣ ਆਪਾਂ ਲਾਉਣ ਲੱਗੇ ਆ ਗੱਡੀ ਇਹਨਾਂ ਦੇ ਘਰੇ, ਕਿਉਂਕਿ ਗੱਡੀ ਘਰੇ ਨਹੀਂ ਵੜਦੀ ਕਰਕੇ ਤੇ ਗੱਡੀ ਇੱਥੇ ਲਾਉਣੀ ਪੈਂਦੀ ਆ। ਮਿਸਤਰੀ ਨਿਕਲੂਗਾ ਤੇ ਗੱਡੀ ਵੜੂਗੀ ਘਰੇ। ਠੀਕ ਆ, ਹਜੇ ਵਿਚਾਰੇ ਵੀ ਚੰਗੇ ਆ, ਵਧੀਆ ਵਾ। ਤਾਂਹੀਓ ਕਹਿੰਦੇ ਗੁਆਂਢ ਨਾਲ ਬਣਾ ਕੇ ਰੱਖਣੀ ਚਾਹੀਦੀ ਆ। ਚੰਗਾ ਗੁਆਂਢ ਤੁਹਾਡੇ ਚੰਗੇ ਰਿਸ਼ਤੇਦਾਰਾਂ ਤੋਂ ਵੀ ਚੰਗਾ ਨਿਕਲਦਾ, ਤੇ ਚੰਗਾ ਰਹਿਣਾ ਵੀ ਚਾਹੀਦਾ ਆਂਢ ਗੁਆਂਢ ਦੇ ਨਾਲ। ਤੁਹਾਡੇ ਨਾਲ ਦੁੱਖ ਸੁੱਖ 'ਚ ਕਹਿ ਦਿੰਦੇ ਆ, ਜਿਵੇਂ ਪਾਕਿਸਤਾਨ 'ਚ ਉੱਥੇ ਕਹਾਵਤ ਆ, ਹਮਸਾਏ ਅੰਮਾ ਜਾਈ, ਉਹ ਇਹ ਗੱਲ ਕਹਿੰਦੇ ਆ, ਠੀਕ ਆ ਨਾ? ਉਹ ਅੰਮਾ ਜਾਏ ਤੋਂ ਵੀ ਵੱਧ ਕੇ ਹੋ ਜਾਂਦੇ ਆ, ਕਿਉਂਕਿ ਪਹਿਲਾਂ ਸਭ ਤੋਂ ਆਪਣੇ ਆਂਢ ਗੁਆਂਢ ਨੇ ਆਉਣਾ ਜੇ ਕੋਈ ਹਵੀ ਨਵੀ ਹੁੰਦੀ ਆ, ਠੀਕ ਆ। ਬਾਕੀ ਗੱਡੀ ਲਾ ਕੇ ਬੈਕ ਫੇਰ ਕਰਦੇ ਆ ਗੱਲ। ਚਲੋ ਬਈ ਚੱਲੀਏ ਹੁਣ। ਚਾਬੀ ਉਹ ਲੈ, ਫੇਰ ਤੁਰ ਪਈ ਸੀ, ਫੇਰ ਤੁਰ ਪਈ ਸੀ, ਮਸਾਂ ਤਾਂ ਆਈ ਆ। ਚਲੋ।